ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਰਮਨਦੀਪ ਕੌਰ ਭਿੰਡਰ ਹੈ ਔਰ ਮੈਂ ਇੱਕ ਨਿਊਰੋਸਾਈਕਾਇਟ੍ਰਿਸਟ ਤੇ ਡੀ ਐਡਿਕਸ਼ਨ ਸਪੈਸ਼ਲਿਸਟ ਹਾਂ। ਜਿਹੜੇ ਕਿ ਅੱਜ ਹਸਪੀਟਲ ਦੀ ਓਪਨਿੰਗ ਹੋਈ ਹੈ, ਇਹ ਬੇਸਿਕਲੀ ਮਾਨਸਿਕ ਰੋਗ ਤੇ ਨਸ਼ੇ ਦੇ ਰਿਲੇਟਡ ਜਿੰਨੇ ਵੀ ਰੋਗ ਹੈ, ਇਸ ਹਸਪਤਾਲ 'ਚ ਉਹਨਾਂ ਸਭ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਤੁਸੀਂ ਜਿਵੇਂ ਕਿ ਦੇਖਿਆ ਹੈ ਕਿ ਅੱਜ ਕੱਲ੍ਹ ਆਪਣੀ ਜਿਹੜੀ ਮੈਂਟਲ ਹੈਲਥ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਬਣ ਚੁੱਕੀ ਹੈ ਐਂਡ ਇਹਨੂੰ ਸਰੀਰਕ ਹੈਲਥ ਦੇ ਨਾਲੋਂ ਘੱਟ ਇੰਪੋਰਟੈਂਸ ਦਿੱਤੀ ਜਾਂਦੀ ਹੈ, ਮੋਸਟਲੀ ਇਹਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਬਟ ਆਈਡਲੀ ਜਿਹੜੀਆਂ ਇਹ ਸਭ ਬਿਮਾਰੀਆਂ ਹੈ, ਇਹਨਾਂ ਦਾ ਅਗਰ ਜੇ ਸਹੀ ਸਮੇਂ ਤੇ ਪਛਾਣ ਕੀਤੀ ਜਾਂਦੀ ਹੈ ਤੇ ਸਹੀ ਸਮੇਂ ਤੇ ਇਸ ਚੀਜ਼ ਦਾ ਇਲਾਜ ਕੀਤਾ ਜਾਂਦਾ, ਤਾਂ ਕੋਈ ਵੀ ਇਨਸਾਨ ਆਪਣੀ ਲਾਈਫ ਬਹੁਤ ਈਜ਼ੀਲੀ ਬਤੀਤ ਕਰ ਸਕਦਾ ਹੈ, ਕਿਉਂਕਿ ਮੈਂਟਲ ਹੈਲਥ ਦਾ ਰੋਲ ਬਹੁਤ ਇੰਪੋਰਟੈਂਟ ਹੈਗਾ। ਔਰ ਇਹਦੇ ਵਿੱਚ ਹੁਣ ਮੈਂਟਲ ਹੈਲਥ ਡਿਸਆਰਡਰਸ ਜਾਂ ਸਾਈਕੈਟ੍ਰਿਕ ਡਿਸਆਰਡਰਸ ਜਾਂ ਜਿਨ੍ਹਾਂ ਨੂੰ ਪੰਜਾਬੀ ਚ ਆਪਾਂ ਮਾਨਸਿਕ ਬਿਮਾਰੀਆਂ ਕਹਿੰਦੇ ਆ, ਇਹਨਾਂ ਦੇ ਵਿੱਚ ਜਿਹੜੇ ਬਿਮਾਰੀਆਂ ਆਉਂਦੀਆਂ ਨੇ, ਜਿਵੇਂ ਕਿ ਡਿਪਰੈਸ਼ਨ, ਸਕਿਜ਼ੋਫਰੇਨੀਆ, ਜਿਹਨੂੰ ਕਿ ਸ਼ੱਕ ਵਹਿਮ ਦੀ ਬਿਮਾਰੀ ਕਹਿੰਦੇ ਆ, OCD, ਦੌਰੇ, ਮਿਰਗੀ ਦੇ ਦੌਰੇ ਪੈਣੇ ਜਾਂ ਮਾਈਗ੍ਰੇਨ, ਉਹ ਐਂਗਜ਼ਾਇਟੀ ਡਿਸਆਰਡਰਸ, ਤੇ ਇਹਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ ਨੇ, ਜਿਨ੍ਹਾਂ ਕਿ ਸਭ ਬਿਮਾਰੀਆਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ।
ਮੈਡਮ, ਨਸ਼ੇ ਨੂੰ ਛੱਡਣਾ ਇੱਕ ਬਹੁਤ ਵੱਡੀ ਚੁਣੌਤੀ ਬਣਿਆ ਪਿਆ। ਕਿ ਤੁਹਾਡੀ ਮਦਦ ਨਾਲ ਲੋਕ ਨਸ਼ੇ ਨੂੰ ਛੱਡ ਸਕਦੇ ਨੇ ਜਿਹੜੇ ਛੱਡਣਾ ਚਾਹੁੰਦੇ ਨੇ?
ਦੇਖੋ, ਜਿਹੜਾ ਅੱਜ ਦਾ ਟਾਈਮ ਹੈ, ਅੱਜ ਦੀ ਜਿਹੜੀ ਪੀੜ੍ਹੀ ਹੈ, ਸਾਰੀ ਨੌਜਵਾਨ ਪੀੜ੍ਹੀ ਆਪਣੇ ਪੰਜਾਬ ਦੀ ਨਸ਼ਿਆਂ ਵੱਲ ਜਾ ਰਹੀ ਹੈ। ਇਸ ਚੀਜ਼ ਦਾ ਜਿਹੜਾ ਇਲਾਜ ਹੈ, ਸਰਕਾਰ ਵੱਲੋਂ ਵੀ ਬਹੁਤ ਜ਼ਿਆਦਾ ਸਟੈਪਸ ਲਏ ਜਾਂਦੇ ਹੈ। ਇਹਨਾਂ ਦੇ ਵਿੱਚ ਜਿਹੜਾ ਮੇਨ ਟਰੀਟਮੈਂਟ ਕਰਦੇ ਆ, ਉਹਨਾਂ ਵਿੱਚ ਆ ਜਾਂਦੇ ਸਾਈਕਾਇਟ੍ਰਿਸਟ। ਤਾਂ ਜਿਹੜਾ ਅਸੀਂ ਵੀ ਇਲਾਜ ਪ੍ਰੋਵਾਈਡ ਕਰਦੇ ਆ, ਮੇਰੀ ਸਾਰੇ ਜਿਹੜੇ ਨਸ਼ੇ ਹੈਗੇ ਆ, ਜਿਵੇਂ ਚਿੱਟਾ ਹੋ ਗਿਆ, ਅਫੀਮ, ਭੁੱਕੀ, ਕੋਕੇਨ ਜਾਂ ਸ਼ਰਾਬ ਹੈ, ਇਹਨਾਂ ਸਭ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ। ਔਰ ਇਸ ਚੀਜ਼ ਨੂੰ ਛੱਡਣਾ ਮੁਸ਼ਕਿਲ ਨਹੀਂ ਹੈ। ਇਹਨੂੰ ਕਈ ਵਾਰ ਕੀ ਹੁੰਦਾ ਹੈਗਾ ਕਿ ਜਿਹੜੇ ਲੋਕ ਨਸ਼ੇ ਦੇ ਵਿੱਚ ਹੁੰਦੇ, ਕਈ ਸਾਲਾਂ ਤੋਂ ਲੱਗੇ ਪਏ ਹੁੰਦੇ ਆ, ਇੱਕ ਨਸ਼ੇ ਨੂੰ ਛੱਡ ਕੇ ਉਹ ਉਹਨੂੰ ਦੂਜੇ ਨਸ਼ੇ ਨਾਲ ਆਲਟਰਨੇਟ ਕਰਨ ਦੀ ਕੋਸ਼ਿਸ਼ ਕਰਦੇ ਆ। ਬਟ ਜੇ ਉਹ ਆਪਣਾ ਸਹੀ ਸਮੇਂ ਤੇ ਆ ਕੇ ਆਪਣਾ ਇਲਾਜ ਕਰਾਉਣ ਤੇ ਜਿਵੇਂ ਵੀ ਉਹਨਾਂ ਦਾ ਡਾਕਟਰ ਕਹਿੰਦਾ ਹੈ, ਉਸ ਤਰੀਕੇ ਨਾਲ ਟਰੀਟਮੈਂਟ ਲੈਣ, ਚਾਹੇ ਉਹ ਦਵਾਈਆਂ ਹੈ, ਚਾਹੇ ਕਾਉਂਸਲਿੰਗ ਹੈ ਜਾਂ ਥੈਰੇਪੀ ਹੈ, ਤਾਂ ਉਸ ਚੀਜ਼ ਨਾਲ ਇਸ ਚੀਜ਼ ਦਾ ਬਹੁਤ ਵਧੀਆ ਇਲਾਜ ਹੋ ਸਕਦਾ ਹੈ।
ਸ਼ਹਿਰ ਵਾਸੀਆਂ ਨੂੰ ਕੀ ਤੁਸੀਂ ਮੈਸੇਜ ਦਿਓਗੇ?
ਸ਼ਹਿਰ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਜਿਹੜਾ ਭਿੰਡਰ ਹਸਪੀਟਲ ਹੈ, ਇਹ ਪਠਾਨਕੋਟ ਨੂੰ ਬਹੁਤ ਹੀ ਸਾਲਾਂ ਤੋਂ ਸਰਵ ਕਰ ਰਹੇ ਨੇ, ਠੀਕ ਹੈ। ਤਾਂ ਹੁਣ ਮੈਂ ਵੀ ਇੱਥੇ ਆ ਕੇ ਆਪਣੀ ਸੇਵਾਵਾਂ ਸ਼ੁਰੂ ਕੀਤੀਆਂ ਨੇ ਐਂਡ I want ਕਿ ਇੱਥੋਂ ਦੇ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ ਹੈ and I'm always available here to provide my services ethically.
Thank you.